ਪੰਥਕ ਸਿਆਸਤ ਦੁਬਾਰਾ ਭਖਣ ਲੱਗ ਗਈ ਹੈ। ਹਾਲਾਂਕਿ ਲੰਘੇ ਕੁਝ ਦਿਨ ਜਾਂ ਕੁਝ ਹਫ਼ਤੇ ਜਿਹੜੇ ਨੇ ਉਹ ਭਾਰਤ ਪਾਕਿਸਤਾਨ ਵਿਚਾਲੇ ਸੰਗੀਨ ਹੋਏ ਪਏ ਸੀ, ਪਰ ਦੂਸਰੇ ਪਾਸੇ ਹੁਣ ਜਿੱਥੇ ਉਹ ਮਾਮਲਾ ਹਲਕਾ ਮੱਧਮ ਪੈਂਦਾ ਨਜ਼ਰ ਆ ਰਿਹਾ ਹੈ, ਦੂਜੇ ਪਾਸੇ ਪੰਥਕ ਸਿਆਸਤ ਵਿੱਚ ਦੁਬਾਰਾ ਰਿਪੀਟ ਹੈ। ਜਿੱਥੇ ਉਹ ਮਾਮਲਾ ਹੁਣ ਹੌਲੀ-ਹੌਲੀ ਕਰਕੇ ਜਾਂ ਹਲਕਾ ਮੱਧਮ ਪੈਂਦਾ ਪਿਆ, ਪੰਥਕ ਸਿਆਸਤ ਵਿੱਚ ਉਬਾਲ ਜਿਹੜਾ ਉਹ ਆਉਂਦਾ ਨਜ਼ਰ ਆਉਣ ਲੱਗਿਆ। ਗੱਲ ਕੀਤੀ ਜਾ ਰਹੀ ਹੈ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ। ਉਹ ਲੰਘੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਪੇਸ਼ ਹੁੰਦੇ ਨੇ, ਉਸ ਤੋਂ ਬਾਅਦ ਕੀ ਕੁਝ ਹੋਇਆ ਉਹਦੇ ਬਾਰੇ ਵਿਚਾਰ ਕਰਾਂਗੇ। ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਤਲਬ ਕੀਤਾ ਗਿਆ, ਉਸ ਬਾਰੇ ਵਿਚਾਰ ਕਰਾਂਗੇ। ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ ਜਥੇਦਾਰਾਂ ਬਾਰੇ, ਉਸ ਬਾਰੇ ਵਿਚਾਰ ਕਰਾਂਗੇ। ਤਖਤ ਸ੍ਰੀ ਪਟਨਾ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ। ਹੋਰ ਵੀ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਬਾਰੇ ਗੱਲਬਾਤ ਕਰਨੀ ਲਾਜ਼ਮੀ ਹੈ। ਮੇਰੇ ਨਾਲ ਦਮਦਮੀ ਟਕਸਾਲ ਤੋਂ ਭਾਈ ਰਣਜੀਤ ਸਿੰਘ ਮੌਜੂਦ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ ਜੀ।
ਭਾਈ ਸਾਹਿਬ, ਸ਼ੁਰੂਆਤ ਕਰਦੇ ਹਾਂ ਪਹਿਲੇ ਸਵਾਲ ਤੋਂ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਲੰਘੇ ਦਿਨੀ ਪੇਸ਼ ਹੋਏ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ। ਹਾਲਾਂਕਿ ਕੋਈ ਵੱਡੀ ਗੱਲ ਨਹੀਂ ਹੈ, ਪਹਿਲਾਂ ਵੀ ਕਿਹਾ ਸੀ ਔਰ ਉਹਨਾਂ ਨੇ ਟਾਈਮ ਆਪ ਵੀ ਮੰਗਿਆ ਸੀ, ਪਰ ਹੁਣ ਇਹੋ ਜਿਹੀ ਸਿਚੁਏਸ਼ਨ ਬਣ ਗਈ ਜਦੋਂ ਐਡੇ ਵੱਡੇ ਐਲੀਗੇਸ਼ਨਸ ਲੱਗਦੇ ਰਹੇ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਉੱਤੇ, ਤੇ ਹੁਣ ਆ ਕੇ ਉਹਨਾਂ ਨੂੰ ਅਚਾਨਕ ਹੀ ਮਾਫ ਕਰ ਦੇਣਾ ਜਾਂ ਬੜੇ ਸਹਿਜੇ ਹੀ ਮਾਫ ਕਰ ਦੇਣਾ, ਕਿਵੇਂ ਦੇਖਦੇ ਹੋ ਕਿ ਕੱਲ ਜਿਹੜੀ ਕਾਰਵਾਈ ਹੋਈ ਹੈ ਉਹ ਸਹੀ ਠਹਿਰਾਉਂਦੇ ਹੋ ਤੁਸੀਂ ਕਿ ਨਹੀਂ?
ਦੇਖੋ, ਗੁਰਮਤਿ ਦਾ ਸਿਧਾਂਤ ਆ, ਜੋ ਸਰਨ ਆਵੈ ਤਿਸ ਕੰਠ ਲਾਵੈ। ਬਾਕੀ ਜੋ ਕੱਲ ਕਾਰਵਾਈ ਹੋਈ ਹੈ, ਜੇਕਰ ਇਸ ਕਾਰਵਾਈ ਨੂੰ ਕਾਫੀ ਪੱਖ ਤੋਂ ਵਿਚਾਰਿਆ ਜਾਵੇ ਤਾਂ ਸਾਫ਼ ਪਤਾ ਲੱਗ ਰਿਹਾ ਆ ਕਿ ਜਿਸ ਤਰੀਕੇ ਦੇ ਨਾਲ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਤਨਖਾਹ ਲਗਾਉਣੀ ਚਾਹੀਦੀ ਸੀ, ਜਿਸ ਤਰੀਕੇ ਦੇ ਨਾਲ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਇਹ ਮਸਲਾ ਹੱਲ ਕਰਨਾ ਚਾਹੀਦਾ ਸੀ, ਉਸ ਤਰੀਕੇ ਦੇ ਨਾਲ ਜਿਹੜਾ ਆ ਉਹ ਨਹੀਂ ਹੋਇਆ। ਇਸ ਮਸਲੇ ਦੇ ਵਿੱਚ ਜਿਹੜੀ ਰਾਜਨੀਤੀ ਆ ਉਹ ਪ੍ਰਭਾਵਿਤ ਰਹੀ ਆ। ਇਸ ਗੱਲ ਦੇ ਜਿਹੜੇ ਆ ਉਹ ਭਵਿੱਖ ਵਿੱਚ ਮਾੜੇ ਸਿੱਟੇ ਵੀ ਜਿਹੜੇ ਆ ਉਹ ਨਿਕਲ ਸਕਦੇ ਆ, ਕਿਉਂਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਪਿਛਲੇ ਲੰਬੇ ਸਮੇਂ ਤੋਂ ਗੁਰੂ ਸਾਹਿਬਾਨਾਂ ਦੇ ਉੱਤੇ, ਗੁਰੂ ਸਾਹਿਬਾਨਾਂ ਦੇ ਇਤਿਹਾਸ ਦੇ ਉੱਤੇ, ਇਤਿਹਾਸਕ ਗ੍ਰੰਥਾਂ ਦੇ ਉੱਤੇ, ਇੱਥੋਂ ਤੱਕ ਕਿ ਖੰਡੇ ਬਾਟੇ ਦੇ ਅੰਮ੍ਰਿਤ ਦੀ ਪਾਹੁਲ ਦੇ ਉੱਤੇ ਜਾਂ ਸਰੋਵਰਾਂ ਦੇ ਉੱਤੇ ਜਾਂ ਸਿੱਖੀ ਦੀਆਂ ਮਾਨਤਾਵਾਂ ਪਰੰਪਰਾਵਾਂ ਦੇ ਉੱਤੇ ਕਿੰਤੂ ਪਰੰਤੂ ਕਰਦੇ ਆ ਰਹੇ ਆ। ਤੇ ਹਰੇਕ ਧਰਮ ਦੀ ਜਿਹੜੀ ਨੀਂਹ ਆ ਉਹ ਸ਼ਰਧਾ ਹੁੰਦੀ ਹੈ, ਵਿਸ਼ਵਾਸ ਹੁੰਦੀ ਹੈ। ਪਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜੋ ਗਲਤ ਹੱਥਾਂ ਦੇ ਉੱਤੇ ਚੜ੍ਹ ਗਏ ਸੀ ਤੇ ਉਹਨਾਂ ਨੇ ਸੰਗਤਾਂ ਦੀ ਜਿਹੜੀ ਸ਼ਰਧਾ ਆ, ਭਾਵਨਾ ਆ, ਵਿਸ਼ਵਾਸ ਆ, ਗੁਰੂ ਪ੍ਰਤੀ ਜਿਹੜਾ ਪ੍ਰੇਮ ਆ, ਉਹਨੂੰ ਤੋੜਨ ਦਾ ਜਿਹੜਾ ਯਤਨ ਆ ਉਹ ਕੀਤਾ। ਪਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਬੜਾ ਸਹਿਜੇ ਹੀ ਉਹਨਾਂ ਨੂੰ ਜਿਹੜਾ ਮਾਫ ਆ ਉਹ ਕਰ ਦਿੱਤਾ। ਤੇ ਫਿਰ ਸਭ ਤੋਂ ਵੱਡੀ ਗੱਲ ਕਿ ਕੋਈ ਉਹਨਾਂ ਨੂੰ ਤਨਖਾਹ ਵੀ ਨਹੀਂ ਲਗਾਈ ਗਈ, ਜਦ ਕਿ ਜਿੰਨੀਆਂ ਵੱਡੀਆਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਗਲਤੀਆਂ ਕੀਤੀਆਂ ਆ, ਉਹਨਾਂ ਨੇ ਸਾਡੇ ਗੁਰੂ ਸਾਹਿਬ ਦੇ ਉੱਤੇ ਕਿੰਤੂ ਪਰੰਤੂ ਕੀਤਾ ਆ, ਥੋੜਾ ਨਹੀਂ ਕੀਤਾ, ਲਗਾਤਾਰ ਜਿਹੜਾ ਆ ਉਹ ਕਿੰਤੂ ਪਰੰਤੂ ਕੀਤਾ ਜਾਂਦਾ ਰਿਹਾ ਆ, ਜਿਹਦੇ ਕਰਕੇ ਸੰਗਤਾਂ ਦੀਆਂ ਭਾਵਨਾਵਾਂ ਨੂੰ ਬੜੀ ਡੂੰਘੀ ਜਿਹੜੀ ਠੇਸ ਆ ਉਹ ਪਹੁੰਚੀ ਆ। ਫਿਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਜਿਹੜੀ ਪਾਬੰਦੀ ਆ ਉਹ ਲੱਗ ਗਈ। ਬਹੁਤ ਸਾਰੀਆਂ ਪੰਥਕ ਜਥੇਬੰਦੀਆਂ ਨੇ, ਸੰਪਰਦਾਵਾਂ ਨੇ, ਗੁਰੂ ਨਾਲ ਪਿਆਰ ਕਰਨ ਵਾਲੇ ਸਿੱਖਾਂ ਨੇ ਜਿਹੜਾ ਵਿਰੋਧ ਆ ਉਹ ਕੀਤਾ। ਇਹੀ ਸਿੱਖ ਕਿਸੇ ਸਮੇਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਸਾਥ ਵੀ ਦਿੰਦੇ ਰਹੇ ਸੀ, ਪਰ ਜਦੋਂ ਭਾਈ ਰਣਜੀਤ ਸਿੰਘ ਗੁਰਮਤਿ ਤੋਂ ਪਾਸੇ ਹੋ ਗਏ, ਕਾਮਰੇਡੀ ਵਿਚਾਰਧਾਰਾ ਉਹਨਾਂ ਦੇ ਉੱਤੇ ਹਾਵੀ ਹੋ ਗਈ ਤੇ ਫਿਰ ਉਹਨਾਂ ਨੇ ਜਿਹੜਾ ਸਾਥ ਦੇਣਾ ਛੱਡ ਦਿੱਤਾ। ਉਲਟਾ ਜਗ੍ਹਾ ਜਗ੍ਹਾ ਦੇ ਉੱਤੇ ਭਾਈ ਰਣਜੀਤ ਸਿੰਘ ਦੇ ਜਿਹੜੇ ਪ੍ਰੋਗਰਾਮ ਆ ਉਹ ਰੱਦ ਕਰਵਾਏ ਗਏ। ਭਾਈ ਰਣਜੀਤ ਸਿੰਘ ਇਹ ਦਾਅਵਾ ਕਰਦੇ ਰਹੇ, ਢੱਡਰੀਆਂ ਵਾਲੇ ਇਹ ਦਾਅਵਾ ਕਰਦੇ ਰਹੇ ਕਿ ਉਹ ਸਾਇੰਸ ਅਨੁਸਾਰ ਗੁਰਬਾਣੀ ਦਾ, ਸਿੱਖ ਇਤਿਹਾਸ ਦਾ, ਸਿੱਖ ਧਰਮ ਦਾ ਜਿਹੜਾ ਪ੍ਰਚਾਰ ਆ ਉਹ ਕਰ ਰਹੇ ਆ, ਪਰ ਉਹਨਾਂ ਦਾ ਜਿਹੜਾ ਪ੍ਰਚਾਰ ਸੀ ਉਹ ਨਾ ਤਾਂ ਸਿੱਖ ਧਰਮ ਅਨੁਸਾਰ ਸੀ, ਨਾ ਉਹ ਸਿੱਖੀ ਅਨੁਸਾਰ ਸੀ, ਨਾ ਉਹਨਾਂ ਦਾ ਕੋਈ ਸਾਇੰਸ ਅਨੁਸਾਰ ਸੀ, ਤੇ ਨਾ ਹੀ ਉਹ ਜਿਹੜਾ ਪੂਰਾ ਆ ਉਹ ਕਾਮਰੇਡੀ ਵਿਚਾਰਧਾਰਾ ਅਨੁਸਾਰ ਸੀ। ਉਹ ਸਾਰੇ ਕੁਝ ਨੂੰ ਜਿਹੜਾ ਆ ਉਹ ਰਲ ਗੱਡ ਕਰਨ ਤੇ ਤੁਰੇ ਹੋਏ ਸੀ। ਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਤਾਂ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਅੰਮ੍ਰਿਤ ਵੇਲੇ ਦੇ ਉੱਤੇ ਵੀ ਜਿਹੜਾ ਕਿੰਤੂ ਪਰੰਤੂ ਕਰ ਦਿੱਤਾ, ਜਦ ਕਿ ਜਿਹੜੀ ਸਾਇੰਸ ਆ ਜਾਂ ਜਿਹੜੀ ਕੁਦਰਤ ਆ ਉਹ ਵੀ ਅੰਮ੍ਰਿਤ ਵੇਲੇ ਨੂੰ ਜਿਹੜਾ ਆ ਉਹ ਮੰਨਦੀ ਆ। ਸੋ ਮੈਂ ਇਸ ਕਰਕੇ ਕਹਿੰਦਾ ਕਿ ਭਾਈ ਢੱਡਰੀਆਂ ਵਾਲੇ ਉਹ ਗੁਰਮਤਿ ਵਿਚਾਰਧਾਰਾ ਤੋਂ ਜਾਂ ਜਿਹੜੀ ਜਿਸ ਵਿਚਾਰਧਾਰਾ ਦੀ ਉਹ ਗੱਲ ਕਰਦੇ ਸੀ, ਉਹ ਕਿਸੇ ਵੀ ਵਿਚਾਰਧਾਰਾ ਦੇ ਉੱਤੇ ਜਿਹੜਾ ਪੂਰੇ ਆ ਉਹ ਉਤਰ ਨਹੀਂ ਰਹੇ ਸੀ। ਸੋ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਵਾਪਸ ਆਏ ਆ, ਇਹਦਾ ਅਸੀਂ ਸਵਾਗਤ ਕਰਦੇ ਹਾਂ, ਪਰ ਜਿਸ ਤਰੀਕੇ ਦੇ ਨਾਲ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਇਹ ਮਸਲਾ ਹੱਲ ਕਰਨਾ ਚਾਹੀਦਾ ਸੀ, ਉਹ ਉਸ ਤਰੀਕੇ ਦੇ ਨਾਲ ਜਿਹੜਾ ਮਸਲਾ ਆ ਉਹ ਹੱਲ ਨਹੀਂ ਹੋਇਆ। ਦੇਖੋ, ਅੰਮ੍ਰਿਤ ਸਰੋਵਰ ਦੇ ਉੱਤੇ ਕਿੰਤੂ ਪਰੰਤੂ ਕੀਤਾ ਗਿਆ, ਹਜ਼ਾਰਾਂ ਲੱਖਾਂ ਸੰਗਤਾਂ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਵਿੱਚ ਆਉਂਦੀਆਂ ਆ, ਸ੍ਰੀ ਦਰਬਾਰ ਸਾਹਿਬ ਆਉਂਦੀਆਂ ਆ, ਜਿੱਥੇ ਗੁਰੂ ਦੇ ਦਰਸ਼ਨ ਕਰਕੇ ਤੇ ਆਪਣੇ ਤਨ ਮਨ ਦੇ ਰੋਗ ਦੂਰ ਕਰਦੀਆਂ ਆ, ਨਿਹਾਲ ਹੁੰਦੀਆਂ ਆ। ਉੱਥੇ ਅੰਮ੍ਰਿਤ ਸਰੋਵਰ ਵਿੱਚ ਵੀ ਇਸ਼ਨਾਨ ਕਰਕੇ ਤਨ ਦੇ ਰੋਗ ਵੀ ਦੂਰ ਹੁੰਦੇ ਆ, ਮਨ ਦੇ ਰੋਗ ਵੀ ਦੂਰ ਹੁੰਦੇ ਆ। ਪਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਅੰਮ੍ਰਿਤ ਸਰੋਵਰ ਬਾਰੇ ਅਜਿਹੀਆਂ ਭੱਦੀਆਂ ਜਿਹੜੀਆਂ ਟਿੱਪਣੀਆਂ ਉਹ ਕੀਤੀਆਂ ਜੋ ਹਰੇਕ ਸਿੱਖ ਲਈ ਬਰਦਾਸ਼ਤਯੋਗ ਨਹੀਂ ਸਨ। ਜਿਸ ਅੰਮ੍ਰਿਤ ਸਰੋਵਰ ਨੂੰ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਪਣੇ ਹੱਥੀਂ ਜਿਹੜਾ ਆ ਉਹ ਸਾਜਿਆ ਹੋਵੇ, ਬਾਬਾ ਬੁੱਢਾ ਸਾਹਿਬ ਜੀ ਵਰਗੇ, ਭਾਈ ਸ਼ਾਲੋ ਜੀ ਵਰਗੇ, ਭਾਈ ਬਹਿਲੋ ਜੀ ਵਰਗੇ ਗੁਰਸਿੱਖਾਂ ਨੇ ਉੱਥੇ ਜਿਹੜੀਆਂ ਮਹਾਨ ਸੇਵਾਵਾਂ ਆ ਉਹ ਕੀਤੀਆਂ ਹੋਣ। ਹੁਣ ਨਾਲ ਨਾਲ ਤਾਂ ਇਹ ਵੀ ਚਾਹੀਦਾ ਸੀ ਕਿ ਜਦੋਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਮਸਲਾ ਵਿਚਾਰਿਆ ਜਾ ਰਿਹਾ ਆ ਤੇ ਸਮੁੱਚੀਆਂ ਸੰਪਰਦਾਵਾਂ, ਸਮੁੱਚੀਆਂ ਪੰਥਕ ਜਥੇਬੰਦੀਆਂ, ਸਮੁੱਚੀਆਂ ਸੰਸਥਾਵਾਂ ਦੇ ਨਾਲ ਜਿਹੜੀ ਵਿਚਾਰ ਚਰਚਾ ਆ ਉਹ ਕੀਤੀ ਜਾਂਦੀ। ਤੇ ਨਾਲ ਹੀ ਜਿਸ ਅੰਮ੍ਰਿਤ ਸਰੋਵਰ ਬਾਰੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਕਿੰਤੂ ਪਰੰਤੂ ਕਰਦੇ ਰਹੇ ਆ, ਤੇ ਭਾਈ ਗਿਆਨੀ ਗੁਰਦੀਪ ਸਿੰਘ ਗੜਗੱਜ ਹੋਣਾਂ ਨੂੰ ਚਾਹੀਦਾ ਸੀ ਕਿ ਉਹਨਾਂ ਨੂੰ ਤਨਖਾਹ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ 40 ਦਿਨ ਜਾਂ ਇਹ ਕਹਿ ਲਈਏ 5 ਦਿਨ ਜਾਂ 11 ਦਿਨ ਜਾਂ ਕੁਝ ਦਿਨ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਉਸੇ ਸਰੋਵਰ ਦੇ ਵਿੱਚ ਜਿਹੜਾ ਆ ਉਹ ਸ਼ਰਧਾ ਭਾਵਨਾ ਸਹਿਤ ਆਪਣੇ ਜਥੇ ਸਮੇਤ ਇਸ਼ਨਾਨ ਕਰੇ ਤੇ ਨਾਲ ਹੀ ਸਰੋਵਰ ਦੀ ਜਿਹੜੀ ਆ ਸਫਾਈ ਦੀ ਜਿਹੜੀ ਸੇਵਾ ਆ ਉਹ ਕਰੇ। ਸੋ ਇਸ ਤਰ੍ਹਾਂ ਹੋਰ ਜਿਹੜੀਆਂ ਸੇਵਾਵਾਂ, ਇਹਦੇ ਨਾਲ ਨਾਲ ਜੋ ਕੁਝ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਬੋਲਿਆ ਸੀ, ਕੱਲੀ ਕੱਲੀ ਗੱਲ ਉਹਦੇ ਤੋਂ ਪੁੱਛਣੀ ਚਾਹੀਦੀ ਸੀ ਕਿ ਇਹ ਗੱਲ ਤੁਸੀਂ ਕਿਉਂ ਕਹਿੰਦੇ ਰਹੇ, ਤੇ ਰਣਜੀਤ ਸਿੰਘ ਢੱਡਰੀਆਂ ਵਾਲਾ ਇਹ ਗੱਲਾਂ ਕਹਿੰਦਾ ਕਿ ਉਹ ਸਾਰੀਆਂ ਗੱਲਾਂ ਜਿਹੜੀਆਂ ਆ ਉਹ ਗਲਤ ਸੀ। ਇਹਦੇ ਨਾਲ ਨਾਲ ਜੋ ਕੁਝ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਪਿਛਲੇ ਲੰਬੇ ਸਮੇਂ ਤੋਂ ਬੋਲਿਆ ਆ ਉਹ ਅੱਜ ਵੀ ਇਹਨਾਂ ਦੇ ਚੈਨਲ MP ਦੇ ਉੱਤੇ ਪਿਆ ਹੋਇਆ ਆ, ਉਹਨੂੰ ਡਿਲੀਟ ਕਿਉਂ ਨਹੀਂ ਕਰਵਾਇਆ ਗਿਆ? ਉਹ ਸਾਰੀਆਂ ਗੱਲਾਂ ਜਿਹੜੀਆਂ ਆ ਉਹ ਡਿਲੀਟ ਕਰਵਾਈਆਂ ਜਾਣੀਆਂ ਚਾਹੀਦੀਆਂ ਸੀ।
ਇੱਕ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ, ਉਹਨਾਂ ਨੇ ਅੱਗੇ ਤਰਕ ਜ਼ਰੂਰ ਦਿੱਤਾ ਹੈ, ਬਾਅਦ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਹਿੰਦੇ ਮੈਂ ਜੋ ਕੀਤਾ ਉਹ ਸਹੀ ਹੈ ਜਾਂ ਗਲਤ ਹੈ। ਉਹ ਅਜੇ ਵੀ ਆਪਣੇ ਆਪ ਨੂੰ ਇਹ ਨਹੀਂ ਮੰਨ ਰਹੇ ਸ਼ਾਇਦ ਕਿ ਉਹਨਾਂ ਨੇ ਸਹੀ ਕੀਤਾ ਕਿ ਗਲਤ ਕੀਤਾ। ਤੁਹਾਨੂੰ ਕੀ ਲੱਗਦਾ?
ਦੇਖੋ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਕਿਸੇ ਸਮੇਂ ਉਹਨਾਂ ਨੇ ਬਹੁਤ ਭਾਰੀ ਪ੍ਰਚਾਰ ਪ੍ਰਸਾਰ ਕੀਤਾ, ਅੰਮ੍ਰਿਤ ਸੰਚਾਰ ਦੀ ਜਿਹੜੀ ਲਹਿਰ ਆ ਉਹ ਚਲਾਈ, ਸੰਗਤਾਂ ਦੇ ਵਿੱਚ ਉਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਆ ਉਹ ਮਾਣ ਤਾਣ ਸੀ। ਪਰ ਹੁਣ ਆਪਾਂ ਇਹ ਵੀ ਦੇਖ ਰਹੇ ਹਾਂ ਕਿ ਪਿਛਲੇ ਕਾਫੀ ਸਾਲਾਂ ਤੋਂ ਉਹ ਗੁਰਮਤਿ ਸਿਧਾਂਤ ਤੋਂ ਜਿਹੜੇ ਕਿੰਨੇ ਆ ਦੂਰ ਹੋ ਚੁੱਕੇ। ਹੁਣ ਜਦੋਂ ਮਾਫੀ ਮੰਗਣ ਆਏ ਵੀ ਆ, ਤੁਸੀਂ ਦੇਖੋ ਕਿ ਉਹਨਾਂ ਦੀ ਜਿਹੜੀ ਬੋਲਬਾਣੀ ਆ ਤੇ ਉਹਦੇ ਵਿੱਚ ਉਹ ਕਹਿ ਰਹੇ ਕਿ ਮੇਰੇ ਤੋਂ ਗਲਤੀਆਂ ਹੋਈਆਂ ਜਾਂ ਨਹੀਂ ਹੋਈਆਂ। ਇਹ ਕੀ ਗੱਲ ਹੋਈ, ਗਲਤੀਆਂ ਹੋਈਆਂ ਜਾਂ ਨਹੀਂ ਹੋਈਆਂ? ਜਦੋਂ ਕਿ ਸ਼ਰੇਆਮ ਸਾਰਿਆਂ ਨੂੰ ਪਤਾ ਆ ਕਿ ਤੁਸੀਂ ਜਿਹੜੀਆਂ ਗਲਤੀਆਂ ਕੀਤੀਆਂ, ਗਲਤੀਆਂ ਕੋਈ ਛੋਟੀਆਂ ਨਹੀਂ ਕੀਤੀਆਂ, ਬਹੁਤ ਵੱਡੀਆਂ ਜਿਹੜੀਆਂ ਗਲਤੀਆਂ ਆ ਉਹ ਕੀਤੀਆਂ। ਸਿੱਖ ਧਰਮ ਦੇ ਸਿਧਾਂਤਾਂ ਨੂੰ, ਪਰੰਪਰਾਵਾਂ ਨੂੰ, ਮਾਨਤਾਵਾਂ ਨੂੰ ਜਿਹੜੀ ਸੱਟ ਆ ਉਹ ਮਾਰੀ ਗਈ, ਉਹਨਾਂ ਨੂੰ ਤੋੜਨ ਦਾ ਜਿਹੜਾ ਯਤਨ ਆ ਉਹ ਕੀਤਾ। ਸਿੱਖ ਸੰਗਤਾਂ ਨੂੰ ਗੁਰਮਤਿ ਵਿਚਾਰਧਾਰਾ ਤੋਂ ਤੋੜ ਕੇ ਤੇ ਕਾਮਰੇਡੀ ਵਿਚਾਰਧਾਰਾ ਵੱਲ, ਨਾਸਤਿਕ ਵਿਚਾਰਧਾਰਾ ਵੱਲ ਲਿਜਾਉਣ ਦਾ ਜਿਹੜਾ ਯਤਨ ਆ ਉਹ ਹੋਇਆ। ਤੇ ਅੱਜ ਵੀ ਰਣਜੀਤ ਸਿੰਘ ਆਪਣੀ ਗਲਤੀ ਉਹ ਖੁੱਲ੍ਹੇ ਰੂਪ ਵਿੱਚ ਮੰਨਣ ਦੀ ਬਜਾਏ ਨਾ ਦੋਗਲਾ ਜਿਹਾ ਰੂਪ ਵਰਤ ਰਹੇ ਆ ਕਿ ਮੇਰੇ ਤੋਂ ਗਲਤੀਆਂ ਹੋਈਆਂ ਜਾਂ ਨਹੀਂ ਹੋਈਆਂ, ਜਾਂ ਉਹ ਇਹ ਵੀ ਗੱਲ ਕਹਿ ਰਹੇ ਆ ਕਿ ਮੈਂ ਪੰਥ ਦੇ ਵਡੇਰੇ ਹਿੱਤਾਂ ਨੂੰ ਲੈ ਕੇ ਆਇਆ ਆ। ਸੋ ਪੰਥ ਦੇ ਵਡੇਰੇ ਹਿੱਤਾਂ ਦੀ ਗੱਲ ਤਾਂ ਵੱਖਰੀ ਆ, ਗੱਲ ਤਾਂ ਇਹ ਆ ਕਿ ਜਿਸ ਗੱਲਾਂ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲਾ ਦੋਸ਼ੀ ਆ, ਉਹ ਆਪਣੀਆਂ ਗਲਤੀਆਂ ਦੀ ਜਿਹੜੀ ਖੁੱਲ੍ਹ ਕੇ ਜਿਹੜੀ ਮਾਫੀ ਆ ਉਹ ਮੰਗੇ ਤੇ ਅੱਗੇ ਤੋਂ ਅਜਿਹਾ ਜਿਹੜਾ ਪ੍ਰਚਾਰ ਆ ਉਹ ਬੰਦ ਕਰੇ। ਹੁਣ ਕੀ ਗਰੰਟੀ ਆ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਅਜਿਹਾ ਜਿਹੜਾ ਪ੍ਰਚਾਰ ਆ ਉਹ ਨਹੀਂ ਕਰੇਗਾ?
ਨਹੀਂ, ਤੁਹਾਨੂੰ ਇਸ ਮਾਫੀ ਪਿੱਛੇ ਸਿਆਸਤ ਲੱਗ ਰਹੀ ਹੈ? ਕਿਉਂਕਿ ਬਹੁਤ ਸਾਰੇ ਪੱਤਰਕਾਰ ਇਹ ਤਰਕ ਚੁੱਕ ਰਹੇ ਹੈ ਕਿ
ਬਿਲਕੁਲ, ਇਹਦੇ ਪਿੱਛੇ ਕਾਂਗਰਸ ਦੀ ਬਹੁਤ ਵੱਡੀ ਜਿਹੜੀ ਸਿਆਸਤ ਆ, ਪਰਮਜੀਤ ਸਿੰਘ ਸਰਨੇ ਦਿੱਲੀ ਵਾਲੇ ਦੀ ਜਿਹੜੀ ਵੱਡੀ ਸਿਆਸਤ ਆ, ਇਹਦੇ ਵਿੱਚ ਬਾਦਲਕਿਆਂ ਦੀ ਵੀ ਬੜੀ ਵੱਡੀ ਜਿਹੜੀ ਸਿਆਸਤ ਆ। ਜਿਹੜੇ ਲੋਕ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਨਾਲ ਜੁੜੇ ਹੋਏ ਆ, ਬਾਦਲ ਕੇ ਪਰਮਜੀਤ ਸਿੰਘ ਸਰਨੇ ਰਾਹੀਂ ਜਿਹੜੀਆਂ ਉਹਦੀਆਂ ਵੋਟਾਂ ਜਿਹੜੀਆਂ ਖਿੱਚਣਾ ਚਾਹੁੰਦੇ। ਪਰਮਜੀਤ ਸਿੰਘ ਸਰਨਾ ਪਹਿਲਾਂ ਕਾਂਗਰਸ ਦੀਆਂ ਜੁੱਤੀਆਂ ਝਾੜਦਾ ਰਿਹਾ ਲੰਬਾ ਸਮਾਂ, ਬਾਦਲਕਿਆਂ ਨੂੰ ਮਾੜਾ ਕਹਿੰਦਾ ਰਿਹਾ, ਤੇ ਹੁਣ ਉਹ ਬਾਦਲਕਿਆਂ ਦੇ ਜਿਹੜਾ ਆ ਉਹ ਨੇੜੇ ਹੋ ਚੁੱਕਾ ਹੋਇਆ ਆ। ਸੋ ਇਹ ਇੱਕ ਬੜੀ ਵੱਡੀ ਜਿਹੜੀ ਸਿਆਸਤ ਆ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਰਾਹੀਂ ਪਰਮਜੀਤ ਸਿੰਘ ਸਰਨੇ ਦੇ ਵੱਲੋਂ ਜਿਹੜੀ ਆ ਉਹ ਖੇਡੀ ਗਈ ਆ। ਦੇਖੋ, ਸਾਰੀਆਂ ਜਥੇਬੰਦੀਆਂ ਚਾਹੁੰਦੀਆਂ ਆ ਕਿ ਰਣਜੀਤ ਸਿੰਘ ਢੱਡਰੀਆਂ ਵਾਲਾ ਜਿਹੜਾ ਆ ਉਹ ਵਾਪਸ ਆਵੇ, ਕਿਉਂਕਿ ਜੇ ਕੋਈ ਸਿੱਖ ਗੁਰੂ ਦੇ ਨਾਲੋਂ ਟੁੱਟ ਗਿਆ ਆ ਤੇ ਹਰੇਕ ਸਿੱਖ ਦੀ ਅਰਦਾਸ ਹੁੰਦੀ ਆ ਕਿ ਉਹ ਸਿੱਖ ਦੁਬਾਰਾ ਗੁਰੂ ਦੇ ਨਾਲ, ਗੁਰੂ ਸਿਧਾਂਤਾਂ ਦੇ ਨਾਲ ਜਿਹੜਾ ਆ ਉਹ ਜੁੜ ਜਾਵੇ। ਪਰ ਜਿਸ ਤਰੀਕੇ ਦੇ ਨਾਲ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਹਾਲੇ ਵੀ ਆਪਣਾ ਜਿਹੜਾ ਹੰਕਾਰ ਆ ਉਹ ਦਿਖਾ ਰਿਹਾ ਆ, ਸੋ ਇਹ ਗੱਲਾਂ ਜਿਹੜੀਆਂ ਆ ਉਹ ਪ੍ਰਵਾਨ ਨਹੀਂ ਹੈਗੀਆਂ। ਬਾਕੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਆਪਣਾ ਸਿਰ ਝੁਕਾਉਂਦੇ ਆ, ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੇ ਉੱਤੇ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਪਰ ਫਿਰ ਵੀ ਜੇਕਰ ਇਹ ਮਸਲੇ ਨੂੰ ਸਹੀ ਤਰੀਕੇ ਦੇ ਨਾਲ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਵਿਚਾਰਦੇ ਤਾਂ ਇਹ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਜਿਸ ਸ੍ਰੀ ਅਕਾਲ ਤਖਤ ਸਾਹਿਬ ਨੂੰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਇਮਾਰਤ ਆਖਦਾ ਸੀ, ਸ੍ਰੀ ਦਰਬਾਰ ਸਾਹਿਬ ਨੂੰ ਇਮਾਰਤ ਆਖਦਾ ਸੀ, ਜਾਂ ਕਹਿੰਦਾ ਸੀ ਕਿ ਮੈਂ ਇਹਨਾਂ ਜਥੇਦਾਰਾਂ ਦੇ ਅੱਗੇ, ਇਹਨਾਂ ਪੁਜਾਰੀਆਂ ਦੇ ਅੱਗੇ ਜਿਹੜਾ ਆ ਉਹ ਝੁਕਾਂਗਾ ਨਹੀਂ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਹੰਕਾਰ ਵਿੱਚ ਉਹਨੇ ਗੱਲਾਂ ਕਹੀਆਂ। ਪਰ ਅੱਜ ਦੇਖੋ ਕਿ ਉਸੇ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਜਿਵੇਂ ਮਰਜ਼ੀ ਆ ਇੱਕ ਵਾਰੀ ਝੁਕਣਾ ਤਾਂ ਪੈ ਗਿਆ। ਉਹਨਾਂ ਹੀ ਜਥੇਦਾਰਾਂ ਨੂੰ ਜਿਹੜਾ ਆ ਉਹ ਮੈਮੋਰੰਡਮ, ਆਪਣੀ ਲੈਟਰ ਜਿਹੜੀ ਆ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਦੇਣੀ ਪੈ ਗਈ। ਇੱਥੋਂ ਇੱਕ ਇਹ ਵੀ ਗੱਲ ਸਾਬਤ ਹੋ ਗਈ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਸੀ, ਹੈ ਤੇ ਰਹੇਗਾ। ਇੱਥੇ ਜਿਹੜੇ ਜ਼ਾਲਮ ਜਰਵਾਣੇ ਆ ਜਾਂ ਜਿਹੜੇ ਹੰਕਾਰੇ ਆ ਉਹ ਝੁਕਦੇ ਰਹੇ ਸੀ ਤੇ ਅਗਾਂਹ ਵੀ ਜਿਹੜੇ ਆ ਉਹ ਝੁਕਦੇ ਰਹਿਣਗੇ।
ਅੱਛਾ ਭਾਈ ਸਾਹਿਬ, ਇੱਕ ਸਵਾਲ ਮੈਂ ਹੋਰ ਇਹਦੇ ਨਾਲ ਇਨਕਲੂਡ ਕਰਨਾ ਚਾਹੁੰਦਾ ਆ, ਕਿਉਂਕਿ ਜਿਹੜੀ ਗੱਲ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਆਖੀ ਸੀ ਇਹ ਕਿ ਗਲਤੀ ਕੀਤੀ ਹੈ ਕਿ ਨਹੀਂ ਕੀਤੀ, ਉਹਦੇ ਨਾਲ ਉਹਨਾਂ ਨੇ ਇੱਕ ਹੋਰ ਜ਼ਿਕਰ ਕੀਤਾ ਸੀ, ਉਹਦੇ ਨਾਲ ਜ਼ਿਕਰ ਕੀਤਾ ਗਿਆ ਦਮਦਮੀ ਟਕਸਾਲ ਮੁਖੀ ਦਾ, ਬਾਬਾ ਹਰਨਾਮ ਸਿੰਘ ਖਾਲਸਾ ਹੋਣਾ ਦਾ, ਔਰ ਉਹਨਾਂ ਬਾਰੇ ਵੀ ਗੱਲ ਕਰਦੇ ਕਹਿੰਦੇ ਕਿ ਉਹ ਵੀ ਆਪਣੀਆਂ ਭੁੱਲਾਂ ਬਖਸ਼ਾ ਲੈਣ, ਉਹ ਵੀ ਆਪਣੇ ਬਾਰੇ ਦੱਸ ਦੇਣ, ਉਹ ਵੀ ਸਪਸ਼ਟੀਕਰਨ ਦੇ ਦੇਣ। ਜਿਹੜੀ ਸ਼ਬੀਲ ਵਾਲੀ ਗੱਲ ਆਖੀ ਸੀ, ਸ਼ਬੀਲ ਵਾਲਾ ਕਾਂਡ ਕੀ ਹੈ, ਇਹਦੇ ਬਾਰੇ ਵੀ ਦੱਸੋ ਫਿਰ।
ਦੇਖੋ, ਸ਼ਬੀਲ ਵਾਲਾ ਜੋ ਵੀ ਕਾਂਡ ਹੈਗਾ ਉਹ ਸਾਰੀਆਂ ਸੰਗਤਾਂ ਨੂੰ ਪਤਾ ਹੀ ਆ, ਉਹ ਕਿਸੇ ਦੇ ਕੋਲੋਂ ਲੁਕਿਆ ਛਿਪਿਆ ਨਹੀਂ ਆ। ਜਿਸ ਸਮੇਂ ਬਾਬਾ ਹਰਨਾਮ ਸਿੰਘ ਧੁੰਮਾ ਦੇ ਸਿੰਘਾਂ ਦੇ ਵੱਲੋਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਉੱਤੇ ਹਮਲਾ ਕੀਤਾ ਗਿਆ, ਜਿਹਦੇ ਵਿੱਚ ਭਾਈ ਭੁਪਿੰਦਰ ਸਿੰਘ ਉਹਨਾਂ ਦੇ ਗੋਲੀ ਲੱਗ ਗਈ ਤੇ ਉਹਨਾਂ ਦੀ ਜਿਹੜੀ ਆ ਜਾਨ ਆ ਉਹ ਚਲੇ ਗਈ। ਉਸ ਸਮੇਂ ਬਹੁਤ ਸਾਰੀਆਂ ਸੰਪਰਦਾਵਾਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਨੇ, ਬਹੁਤ ਸਾਰੀਆਂ ਸੰਸਥਾਵਾਂ ਨੇ, ਬਹੁਤ ਸਾਰੇ ਸਿੱਖਾਂ ਨੇ ਇਸ ਗੱਲ ਦਾ ਜਿਹੜਾ ਵਿਰੋਧ ਆ ਉਹ ਕੀਤਾ ਕਿ ਇਹ ਜਿਹੜਾ ਹਮਲਾ ਆ ਉਹ ਨਹੀਂ ਹੋਣਾ ਚਾਹੀਦਾ ਸੀ।
ਪਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਹੌਲੀ ਹੌਲੀ ਗੁਰਮਤਿ ਸਿਧਾਂਤਾਂ ਤੋਂ ਇੰਨੇ ਜ਼ਿਆਦਾ ਜਿਹੜੇ ਆ ਉਹ ਦੂਰ ਹੋ ਗਏ ਜਾਂ ਗੁਰਮਤਿ ਸਿਧਾਂਤਾਂ ਦੇ ਉੱਤੇ ਇੰਨੇ ਜ਼ਿਆਦਾ ਜਿਹੜੇ ਵਾਰ ਆ ਉਹ ਕਰਨ ਲੱਗ ਪਏ ਕਿ ਉਹਨਾਂ ਸਿੱਖਾਂ ਨੂੰ ਹੀ ਦੁਬਾਰਾ ਇਹ ਗੱਲ ਕਹਿਣੀ ਪੈ ਗਈ ਕਿ ਜੋ ਕੁਝ ਢੱਡਰੀਆਂ ਵਾਲੇ ਉੱਤੇ ਹੋਇਆ ਉਹ ਚੰਗਾ ਹੀ ਹੋਇਆ। ਮਤਲਬ ਕਿ ਇੱਦਾਂ ਦੇ ਹਾਲਾਤ ਖੁਦ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਜਿਹੜੇ ਆ ਉਹ ਬਣਾ ਦਿੱਤੇ ਸੀ। ਬਾਕੀ ਇਹ ਗੱਲ ਆ ਕਿ ਦਮਦਮੀ ਟਕਸਾਲ ਦੇ ਮੁਖੀ ਦੇ ਨਾਲ ਕਿਸੇ ਦੇ ਵਿਚਾਰਕ ਮਤਭੇਦ ਹੋ ਸਕਦੇ ਆ। ਸਾਡੇ ਖੁਦ ਵੀ ਬਾਬਾ ਹਰਨਾਮ ਸਿੰਘ ਹੋਣਾਂ ਦੇ ਨਾਲ ਬਹੁਤ ਸਾਰੇ ਜਿਹੜੇ ਵਿਚਾਰਕ ਮਤਭੇਦ ਆ ਉਹਨਾਂ ਦੇ ਨਾਲ ਜਿਹੜੇ ਆ ਉਹ ਵਖਰੇਵੇਂ ਆ। ਦਮਦਮੀ ਟਕਸਾਲ ਦੇ ਵਿੱਚ ਬਾਬਾ ਠਾਕੁਰ ਸਿੰਘ ਜੀ ਖਾਲਸਾ ਜੀ ਦੇ ਅਕਾਲ ਚਲਾਣੇ ਤੋਂ ਬਾਅਦ, ਉਹਨਾਂ ਦੇ ਸੱਚਖੰਡ ਵਾਸ ਕਰਨ ਤੋਂ ਬਾਅਦ ਕਾਫੀ ਜਿਹੜੇ ਸਿੰਘ ਆ ਉਹ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੀਆਂ ਸੇਵਾਵਾਂ ਨਿਭਾ ਰਹੇ ਆ। ਜਿਵੇਂ ਮਹਿਤਾ ਵਿਖੇ ਬਾਬਾ ਹਰਨਾਮ ਸਿੰਘ ਧੁੰਮਾ ਸੇਵਾਵਾਂ ਨਿਭਾ ਰਹੇ ਆ, ਜਾਂ ਸੰਗਰਾਵਾਂ ਵਿਖੇ ਬਾਬਾ ਰਾਮ ਸਿੰਘ ਜੀ ਜੋ ਸ੍ਰੀ ਦਰਬਾਰ ਸਾਹਿਬ ਦੇ ਪਹਿਲਾਂ ਸਿੰਘ ਸਾਹਿਬ ਵੀ ਰਹੇ ਆ, ਸੋ ਉਹ ਸੇਵਾਵਾਂ ਨਿਭਾ ਰਹੇ ਆ। ਇਸੇ ਤਰ੍ਹਾਂ ਅਜਨਾਲੇ ਵਿਖੇ ਭਾਈ ਅਮਰੀਕ ਸਿੰਘ ਜੀ ਸੇਵਾਵਾਂ ਨਿਭਾ ਰਹੇ ਆ। ਇਸੇ ਤਰ੍ਹਾਂ ਦਮਦਮੀ ਟਕਸਾਲ ਜੋਗੇਵਾਲ ਵਿਖੇ ਵੀ ਜਿਹੜੇ ਹੋਰ ਮਹਾਂਪੁਰਸ਼ ਆ ਉਹ ਸੇਵਾਵਾਂ ਨਿਭਾ ਰਹੇ ਆ। ਤੇ ਇਸੇ ਤਰ੍ਹਾਂ ਦਮਦਮੀ ਟਕਸਾਲ ਦੇ ਹੋਰ ਵੀ ਵੱਖੋ ਵੱਖਰੀਆਂ ਜਗ੍ਹਾ ਦੇ ਉੱਤੇ ਜਿਹੜੇ ਸਿੰਘ ਆ ਉਹ ਗੁਰਮਤਿ ਦਾ ਭਾਰੀ ਪ੍ਰਚਾਰ ਪ੍ਰਸਾਰ ਕਰ ਰਹੇ ਆ। ਜਿਵੇਂ ਕਿ ਆਪਾਂ ਕਣਕਵਾਲ ਵੇਖੀਏ ਤੇ ਉੱਥੇ ਭਾਈ ਅਮਰਜੀਤ ਸਿੰਘ ਉਹ ਵਿਦਿਆਲਾ ਚਲਾ ਰਹੇ ਆ। ਇਸੇ ਤਰ੍ਹਾਂ ਸਦਰਵਾਲਾ ਵੇਖੀਏ ਤੇ ਉੱਥੇ ਵੀ ਭਾਈ ਭੁਪਿੰਦਰ ਸਿੰਘ, ਜਿਨ੍ਹਾਂ ਨੂੰ ਮਿੱਠਾ ਬ੍ਰਹਮ ਗਿਆਨੀ ਵੀ ਕਿਹਾ ਜਾਂਦਾ, ਉਹ ਸੇਵਾਵਾਂ ਨਿਭਾ ਰਹੇ। ਜਾਂ ਇੱਥੇ ਰੋਮਾਣਾ ਚੱਕ ਉਸਤਾਦ ਅਨੋਖ ਸਿੰਘ ਜੀ, ਜਾਂ ਇਹ ਕਹਿ ਲਈਏ ਹੋਰ ਵੀ ਬਹੁਤ ਸਾਰੇ ਬੁੱਕਣ ਖਾਂ ਅਸਥਾਨ ਜਥੇਦਾਰ ਸੁਖਦੇਵ ਸਿੰਘ ਜੀ। ਸੋ ਮੇਰੇ ਕਹਿਣ ਤੋਂ ਭਾਵ ਕਿ ਇਹਨਾਂ ਸਾਰੇ ਦਮਦਮੀ ਟਕਸਾਲ ਦੇ ਸਿੰਘਾਂ ਦੇ ਵਿੱਚ ਜਾਂ ਸੰਗਤਾਂ ਦੇ ਵਿੱਚ ਕਿਸੇ ਦਮਦਮੀ ਟਕਸਾਲ ਦੇ ਕਿਸੇ ਵੀ ਸਿੰਘ ਪ੍ਰਤੀ ਜਾਂ ਕਿਸੇ ਜਥੇਦਾਰ ਪ੍ਰਤੀ ਕੋਈ ਮਤਭੇਦ ਵਖਰੇਵੇਂ ਹੋ ਸਕਦੇ ਆ, ਪਰ ਇਹਦਾ ਮਤਲਬ ਇਹ ਨਹੀਂ ਆ ਕਿ ਕੋਈ ਸਮੁੱਚੀ ਹੀ ਦਮਦਮੀ ਟਕਸਾਲ ਨੂੰ ਜਿਹੜਾ ਨਿਸ਼ਾਨਾ ਆ ਉਹ ਬਣਾਵੇ। ਦਮਦਮੀ ਟਕਸਾਲ ਤਾਂ ਕਲਗੀਧਰ ਪਾਤਸ਼ਾਹ ਜੀ ਵੱਲੋਂ ਵਰਸਾਈ ਹੋਈ ਜਥੇਬੰਦੀ ਆ, ਜੋ ਧਾਰਮਿਕ ਯੂਨੀਵਰਸਿਟੀ ਆ ਖਾਲਸਾ ਪੰਥ ਦੀ, ਯੋਧਿਆਂ ਦੀ ਖਾਨ ਆ। ਇਸੇ ਜਥੇਬੰਦੀ ਦੇ ਵਿੱਚ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ, ਬਾਬਾ ਗੁਰਬਖਸ਼ ਸਿੰਘ ਜੀ, ਗਿਆਨੀ ਗੁਰਦਾਸ ਸਿੰਘ ਜੀ, ਗਿਆਨੀ ਸੂਰਤ ਸਿੰਘ ਜੀ, ਗਿਆਨੀ ਸੰਤ ਸਿੰਘ ਜੀ, ਜਿਨ੍ਹਾਂ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਪ੍ਰੇਰ ਕੇ ਸ੍ਰੀ ਦਰਬਾਰ ਸਾਹਿਬ ਦੀ ਇਮਾਰਤ ਤੇ ਜਿਹੜਾ ਸੋਨਾ ਆ ਉਹ ਲਗਵਾਇਆ ਸੀ। ਇਸੇ ਤਰ੍ਹਾਂ ਸੰਤ ਗਿਆਨੀ ਸੁੰਦਰ ਸਿੰਘ ਜੀ, ਸੰਤ ਗਿਆਨੀ ਗੁਰਬਚਨ ਸਿੰਘ ਜੀ, ਸੰਤ ਗਿਆਨੀ ਕਰਤਾਰ ਸਿੰਘ ਜੀ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਨਾਂ ਤਾਂ ਆਪਾਂ ਸਾਰਿਆਂ ਨੂੰ ਪਤਾ, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਵਾਲਾ ਸ਼ਾਨਾ ਮਤਾ ਜਿਹੜਾ ਇਤਿਹਾਸ ਆ ਉਹ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜੂਨ 1984 ਦੇ ਵਿੱਚ ਜਿਹੜਾ ਦੁਬਾਰਾ ਦੁਹਰਾਇਆ ਸੀ, ਜਿਨ੍ਹਾਂ ਨੂੰ 20ਵੀਂ ਸਦੀ ਦਾ ਮਹਾਨ ਸਿੱਖ ਕਿਹਾ ਗਿਆ। ਬਾਬਾ ਠਾਕੁਰ ਸਿੰਘ ਜੀ ਨੇ ਅਥਾਹ ਸ਼ਹੀਦਾਂ ਦੇ ਪਰਿਵਾਰਾਂ ਦੀ ਸਾਰ ਜਿਹੜੀ ਆ ਉਹ ਲਈ। ਇਸ ਦਮਦਮੀ ਟਕਸਾਲ ਦਾ ਖਾਲਸਾ ਪੰਥ ਦੀਆਂ ਸੇਵਾਵਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਆ ਉਹ ਯੋਗਦਾਨ ਆ। ਪਰ ਕੋਈ ਦਮਦਮੀ ਟਕਸਾਲ ਦੇ ਮੁਖੀਆਂ ਦੇ ਉੱਤੇ, ਜਿਵੇਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਹੀ ਦਮਦਮੀ ਟਕਸਾਲ ਦੇ ਪਹਿਲੇ ਬ੍ਰਹਮ ਗਿਆਨੀਆਂ ਨੂੰ, ਮੁਖੀਆਂ ਨੂੰ ਜਿਹੜਾ ਆ ਉਹ ਬੂਝੜ ਕਹਿਣ ਦਾ ਜਿਹੜਾ ਯਤਨ ਆ ਉਹ ਕੀਤਾ। ਸੋ ਇਹ ਗੱਲ ਜਿਹੜੇ ਦਮਦਮੀ ਟਕਸਾਲ ਦੇ ਸਿੰਘ ਜਾਂ ਸਿੱਖ ਕੌਮ ਉਹ ਕਿਵੇਂ ਜਿਹੜਾ ਪ੍ਰਵਾਨ ਆ ਉਹ ਕਰ ਸਕਦੀ ਸੀ। ਬਾਬਾ ਹਰਨਾਮ ਸਿੰਘ ਧੁੰਮਾ ਦੇ ਨਾਲ ਮਤਭੇਦ ਹੋਣ ਦੇ ਨਾਲ ਨਾਲ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਸਮੁੱਚੀ ਦਮਦਮੀ ਟਕਸਾਲ ਨੂੰ ਅਤੇ ਸਮੁੱਚੀ ਸਿੱਖ ਕੌਮ ਨੂੰ ਹੀ ਜਿਹੜਾ ਨਿਸ਼ਾਨਾ ਆ ਉਹ ਬਣਾ ਲਿਆ ਸੀ। ਇਹ ਇਕੱਲਾ ਬਾਬਾ ਹਰਨਾਮ ਸਿੰਘ ਧੁੰਮਾ ਦੇ ਨਾਲ ਹੀ ਉਹਨਾਂ ਦੇ ਮਤਭੇਦ ਨਹੀਂ ਹੋਏ, ਇੱਥੋਂ ਤੱਕ ਕਿ ਫਿਰ ਜੋ ਕੁਝ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜਿਸ ਤਰ੍ਹਾਂ ਦੇ ਦਮਦਮੀ ਟਕਸਾਲ ਪ੍ਰਤੀ ਬਿਆਨ ਦਿੰਦੇ ਰਹੇ ਜਾਂ ਸਿੱਖੀ ਸਿਧਾਂਤਾਂ ਦੇ ਵਿਰੋਧ ਵਿੱਚ, ਤੇ ਸਮੁੱਚੀਆਂ ਜਿਹੜੀਆਂ ਟਕਸਾਲ ਦੀਆਂ ਵੱਖ-ਵੱਖ ਸ਼ਾਖਾਵਾਂ ਸੀ, ਵੱਖ-ਵੱਖ ਬ੍ਰਾਂਚਾਂ ਸੀ, ਜਾਂ ਇਹ ਕਹਿ ਦਈਏ ਕਿ ਜਿੱਥੇ-ਜਿੱਥੇ ਵੀ ਦਮਦਮੀ ਟਕਸਾਲ ਵੱਖ-ਵੱਖ ਹਿੱਸਿਆਂ ਦੇ ਵਿੱਚ ਚੱਲ ਰਹੀ ਹੈ, ਚਾਹੇ ਉਹ ਮਹਿਤਾ ਹੋਵੇ, ਸੰਗਰਾਵਾਂ ਹੋਵੇ, ਅਜਨਾਲਾ ਹੋਵੇ, ਕਣਕਵਾਲ ਹੋਵੇ ਜਾਂ ਹੋਰ ਸਥਾਨ ਹੋਣ, ਉਹ ਸਾਰੇ ਦੇ ਸਾਰੇ ਜਿਹੜੀ ਸਮੁੱਚੀ ਤੌਰ ਤੇ ਦਮਦਮੀ ਟਕਸਾਲ ਸੀ ਉਹ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਵਿਰੋਧ ਵਿੱਚ ਆ ਗਈ ਸੀ। ਇੱਥੋਂ ਤੱਕ ਕਿ ਬਾਬਾ ਲਹਿਣਾ ਸਿੰਘ ਦਮਦਮੀ ਟਕਸਾਲ, ਜਿਹੜੇ ਕਿਸੇ ਸਮੇਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਨੇੜੇ ਵੀ ਹੁੰਦੇ ਸਨ, ਪਰ ਜਦੋਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਅਜਿਹੀਆਂ ਬਚਕਾਨੀਆਂ ਹਰਕਤਾਂ ਕੀਤੀਆਂ ਗੁਰਮਤਿ ਵਿਰੋਧੀ, ਤਾਂ ਬਾਬਾ ਲਹਿਣਾ ਸਿੰਘ ਵੀ ਜਿਹੜੇ ਉਹਨਾਂ ਦੇ ਵਿਰੋਧ ਦੇ ਵਿੱਚ ਜਿਹੜਾ ਆ ਉਹ ਆ ਗਏ ਸੀ। ਅਸੀਂ ਖੁਦ ਜਦੋਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਉੱਤੇ ਹਮਲਾ ਹੋਇਆ ਸੀ ਤੇ ਅਸੀਂ Sikh Youth Federation Bhindranwala ਜਥੇਬੰਦੀ ਵੱਲੋਂ ਵੀ ਉਦੋਂ ਭਾਈ ਬਲਵੰਤ ਸਿੰਘ ਗੋਪਾਲਾ ਪ੍ਰਧਾਨ ਹੁੰਦੇ ਸਨ, ਅਸੀਂ ਵਿਰੋਧ ਕੀਤਾ ਸੀ ਕਿ ਉਹਨਾਂ ਦੇ ਉੱਤੇ ਜਿਹੜਾ ਹਮਲਾ ਆ ਉਹ ਨਹੀਂ ਹੋਣਾ ਚਾਹੀਦਾ ਸੀ। ਪਰ ਜਦੋਂ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਗੁਰਮਤਿ ਵਿਰੋਧੀ ਭਾਰੀ ਜਿਹੜੀਆਂ ਗੱਲਾਂ ਆ ਉਹ ਕੀਤੀਆਂ ਜੋ ਕਿਸੇ ਵੀ ਸਿੱਖ ਲਈ ਬਰਦਾਸ਼ਤਯੋਗ ਨਹੀਂ ਸਨ, ਤੇ ਅਸੀਂ ਖੁਦ Sikh Youth Federation Bhindranwala ਵੱਲੋਂ ਅਤੇ ਦਮਦਮੀ ਟਕਸਾਲ ਦੇ ਵਿਦਿਆਰਥੀ ਹੋਣ ਦੇ ਨਾਤੇ ਜਗ੍ਹਾ ਜਗ੍ਹਾ ਦੇ ਉੱਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਜਿਹੜੇ ਸਮਾਗਮ ਆ ਉਹ ਰੁਕਵਾਉਂਦੇ ਰਹੇ। ਅੰਮ੍ਰਿਤਸਰ ਵਿੱਚ ਸਮਾਗਮ ਰੁਕਵਾਇਆ, ਤਰਨ ਤਾਰਨ ਦੇ ਚੋਹਲਾ ਸਾਹਿਬ ਦੇ ਵਿੱਚ ਜਿਹੜਾ ਸਮਾਗਮ ਆ ਉਹ ਰੁਕਵਾਇਆ। ਰਣਜੀਤ ਸਿੰਘ ਢੱਡਰੀਆਂ ਵਾਲਾ ਕਈ ਆਪਣੇ ਪ੍ਰੋਗਰਾਮਾਂ ਦੇ ਵਿੱਚ ਭਾਈ ਬਲਵੰਤ ਸਿੰਘ ਗੋਪਾਲਾ ਦਾ ਜਿਹੜਾ ਨਾਮ ਤੱਕ ਵੀ ਆ ਉਹ ਵੀ ਲੈਂਦਾ ਰਿਹਾ ਕਿ ਮੇਰੇ ਜਿਹੜੇ ਪ੍ਰੋਗਰਾਮ ਆ ਉਹ ਬੰਦ ਕਰਵਾਏ ਜਾ ਰਹੇ। ਕਹਿਣ ਤੋਂ ਭਾਵ ਕਿ ਅਸੀਂ ਗੁਰੂ ਸਾਹਿਬ ਦੀ ਜਿਹੜੀ ਨਿੰਦਿਆ ਆ ਉਹ ਸਹਾਰ ਨਹੀਂ ਸਕਦੇ ਸੀ। ਸੋ ਜੋ ਕੁਝ ਵੀ ਹੋਇਆ ਆ ਉਹਦੇ ਲਈ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਖੁਦ ਜਿਹੜੇ ਆ ਉਹ ਜ਼ਿੰਮੇਵਾਰ ਆ।
ਠੀਕ ਹੈ, ਮੈਂ ਅੱਗੇ ਜ਼ਰੂਰ ਵਧਣਾ ਚਾਹੁੰਦਾ। ਅੰਤਲੇ ਦੋ ਸਵਾਲ ਮੈਂ ਤੁਹਾਡੇ ਤੋਂ ਲੈਣਾ ਚਾਹੁੰਦਾ ਭਾਈ ਰਣਜੀਤ ਸਿੰਘ ਜੀ, ਖਾਸ ਤੌਰ ਦੇ ਉੱਤੇ ਭਾਰਤ ਪਾਕਿਸਤਾਨ ਦੇ ਨਾਲ ਜੁੜੇ ਹੋਏ ਨੇ ਔਰ ਨਾਲ ਦੀ ਨਾਲ ਜੋ ਮੌਜੂਦਾ ਸਮੀਕਰਨ ਉਹ ਵੀ ਜਾਣਨਾ ਚਾਹੁੰਦਾ। ਪਹਿਲਾ ਸਵਾਲ ਇਹ ਹੈ ਉਹਦੇ ਵਿੱਚੋਂ ਕਿ ਜਿਹੜੇ ਭਾਰਤ ਪਾਕਿਸਤਾਨ ਜੰਗ ਛਿੜੀ ਜਾਂ ਕਹਿ ਦਈਏ ਪ੍ਰੀ ਵਾਰ ਸਿਚੁਏਸ਼ਨ ਬਣੀ, ਉਹਦੇ ਵਿਚਾਲੇ ਇੱਕ ਗੱਲ ਸਾਹਮਣੇ ਆ ਗਈ, ਮਿਲਟਰੀ ਵੱਲੋਂ ਇਹ ਗੱਲ ਕਹੀ ਗਈ ਕਿ ਸ੍ਰੀ ਦਰਬਾਰ ਸਾਹਿਬ ਕੇਂਦਰ ਬਣਿਆ ਹੋਇਆ ਸੀ, ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਣ ਵਾਲਾ ਸੀਗਾ ਤੇ ਭਾਰਤੀ ਫੌਜ ਨੇ ਉਸ ਨੂੰ ਬਚਾ ਲਿਆ, ਉਸ ਨੂੰ ਅਵੇਡ ਕਰ ਲਿਆ। ਤੇ ਇਹਦੇ ਨਾਲ ਨਾਲ ਮੈਂ ਇਹ ਵੀ ਜਾਣਨਾ ਚਾਹੂੰਗਾ ਕਿ ਇਸ ਦੇ ਨਾਲ ਇੱਕ ਹੋਰ ਮੁੱਦਾ ਭਖਿਆ ਸੀਗਾ, ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਤਸਵੀਰ ਹੈ ਉਹ ਸਿੱਖ ਅਜਾਇਬ ਘਰ ਦੇ ਵਿੱਚ ਲਾਉਣ ਵਾਲਾ ਮਸਲਾ। ਇਹਨਾਂ ਦੋਵਾਂ ਬਾਰੇ ਆਪਣਾ ਵਰਜਨ ਦਿਓ, ਆਪਣੀ ਵਿਚਾਰ ਸਾਂਝੇ ਕਰਿਓ।
ਦੇਖੋ, ਡਾਕਟਰ ਮਨਮੋਹਨ ਸਿੰਘ ਇੱਕ ਚੰਗੇ ਪ੍ਰਧਾਨ ਮੰਤਰੀ ਹੋ ਸਕਦੇ ਆ, ਇੱਕ ਚੰਗੇ ਅਰਥ ਸ਼ਾਸਤਰੀ ਹੋ ਸਕਦੇ ਆ, ਇੱਕ ਚੰਗੇ ਉਹ ਲੀਡਰ ਹੋ ਸਕਦੇ ਆ, ਪਰ ਉਹ ਇੱਕ ਚੰਗੇ ਸਿੱਖ ਨਹੀਂ ਸਨ। ਉਹਨਾਂ ਦੀ ਕੋਈ ਸਿੱਖੀ ਪ੍ਰਤੀ ਕੋਈ ਘਾਲਣਾ ਨਹੀਂ ਸੀ। ਉਹਨਾਂ ਨੇ ਪੰਥ ਅਤੇ ਪੰਜਾਬ ਨੂੰ ਜਿਹੜੀਆਂ ਕੋਈ ਸੇਵਾਵਾਂ ਆ ਉਹ ਨਹੀਂ ਦਿੱਤੀਆਂ। ਉਹਨਾਂ ਨੇ ਆਪਣੀਆਂ ਜਿਹੜੀਆਂ ਸੇਵਾਵਾਂ ਦਿੱਤੀਆਂ ਆ, ਸਿਆਸੀ ਸੇਵਾਵਾਂ, ਉਹ ਕਾਂਗਰਸ ਪਾਰਟੀ ਨੂੰ ਦਿੱਤੀਆਂ ਆ। ਉਹਨਾਂ ਨੇ ਭਾਰਤੀ ਹਕੂਮਤ ਨੂੰ, ਭਾਰਤ ਸਰਕਾਰ ਨੂੰ, ਭਾਰਤ ਦੇਸ਼ ਨੂੰ ਜਿਹੜੀਆਂ ਸੇਵਾਵਾਂ ਆ ਉਹ ਦਿੱਤੀਆਂ ਆ। ਤੇ ਸਿੱਖ ਅਜਾਇਬ ਘਰ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਲੱਗਦੀਆਂ ਆ ਜਿਨ੍ਹਾਂ ਨੇ ਸਿੱਖੀ ਪ੍ਰਤੀ ਕੋਈ ਘਾਲਣਾ ਜਿਹੜੀਆਂ ਆ ਉਹ ਘਾਲੀਆਂ ਹੋਣ। ਇਸ ਅਜਾਇਬ ਘਰ ਦਾ ਨਾਮ ਕੇਂਦਰੀ ਸਿੱਖ ਅਜਾਇਬ ਘਰ ਆ, ਨਾ ਕਿ ਭਾਰਤੀ ਅਜਾਇਬ ਘਰ ਆ। ਇਹ ਅਜਾਇਬ ਘਰ ਕਿਸੇ ਸਿਆਸੀਆਂ ਦੀਆਂ ਤਸਵੀਰਾਂ ਲਗਾਉਣ ਦੇ ਲਈ ਨਹੀਂ ਆ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੋਣ। ਇਹਦੇ ਵਿੱਚ ਉਹਨਾਂ ਸਿੱਖਾਂ ਦੀਆਂ ਤਸਵੀਰਾਂ ਲੱਗਦੀਆਂ ਆ ਜਿਨ੍ਹਾਂ ਨੇ ਕੌਮ ਪ੍ਰਤੀ ਕੋਈ ਕੁਰਬਾਨੀ ਕੀਤੀ ਹੋਵੇ, ਕੋਈ ਜਿਹੜੀ ਉਹਨਾਂ ਦੀ ਵੱਡੀ ਜਿਹੜੀ ਘਾਲਣਾ ਆ ਉਹ ਹੋਵੇ, ਕਿਸੇ ਸਿੱਖ ਨੇ ਸਿੱਖੀ ਸਿਦਕ ਨਿਭਾਇਆ ਹੋਵੇ, ਇਤਿਹਾਸ ਦੇ ਵਿੱਚ ਕੋਈ ਵੱਡੇ ਜਿਹੜੇ ਝੰਡੇ ਆ ਉਹ ਗੱਡੇ ਹੋਣ। ਤੇ ਡਾਕਟਰ ਮਨਮੋਹਨ ਸਿੰਘ ਤਾਂ ਹਮੇਸ਼ਾ ਹੀ ਉਹ ਸਿੱਖਾਂ ਦੇ ਖਿਲਾਫ ਭੁਗਤਦੇ ਰਹੇ ਆ ਤੇ ਨਾਲੇ ਉਹ ਉਸ ਪਾਰਟੀ ਦੇ ਨੁਮਾਇੰਦੇ ਆ ਜਿਸ ਪਾਰਟੀ ਨੇ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਹਮਲਾ ਆ ਉਹ ਕੀਤਾ। ਤੇ ਡਾਕਟਰ ਮਨਮੋਹਨ ਸਿੰਘ ਜਿਹੜੇ ਆ ਉਹ ਚੁੱਪ ਰਹੇ। ਇੱਥੇ ਨਵੰਬਰ 1984 ਦਾ ਕਤਲੇਆਮ ਹੋਇਆ ਜਾਂ ਝੂਠੇ ਪੁਲਿਸ ਮੁਕਾਬਲੇ ਹੋਏ, ਕੋਈ ਵੀ ਸਟੇਟਮੈਂਟ ਡਾਕਟਰ ਮਨਮੋਹਨ ਸਿੰਘ ਦੀ ਸਿੱਖਾਂ ਦੇ ਹੱਕ ਵਿੱਚ ਜਾਂ ਭਾਰਤੀ ਹਕੂਮਤ ਦੇ ਵਿਰੋਧ ਵਿੱਚ ਜਿਹੜੀ ਆ ਉਹ ਨਹੀਂ ਦਿਸਦੀ। ਉਲਟਾ ਵਿਦੇਸ਼ਾਂ ਦੇ ਵਿੱਚ ਜਾ ਕੇ ਤੇ ਪੰਥ ਪ੍ਰਸਤ ਗੁਰਸਿੱਖਾਂ ਦੇ ਖਿਲਾਫ ਹੀ ਡਾਕਟਰ ਮਨਮੋਹਨ ਸਿੰਘ ਬੋਲਦੇ ਰਹੇ ਆ ਤੇ ਇਹ ਦਾਅਵੇ ਕਰਦੇ ਰਹੇ ਆ ਕਿ ਦੇਖੋ ਜੀ ਭਾਰਤ ਵਿੱਚ ਕੋਈ ਸਿੱਖਾਂ ਦੇ ਨਾਲ ਧੱਕਾ ਨਹੀਂ ਹੋ ਰਿਹਾ। ਉਹ ਕਹਿੰਦਾ ਰਿਹਾ ਕਿ ਮੈਂ ਇੱਕ ਸਿੱਖ ਆ ਤੇ ਦੇਖੋ ਜੀ ਮੈਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਜਿਹੜਾ ਆ ਉਹ ਬਣ ਗਿਆ ਆ। ਕਹਿਣ ਤੋਂ ਭਾਵ ਕਿ ਸਿੱਖਾਂ ਦੀ ਸਿਚੁਏਸ਼ਨ ਤੇ ਭਾਰਤ ਵਿੱਚ ਹੋਰ ਹੁੰਦੀ ਸੀ, ਪਰ ਡਾਕਟਰ ਮਨਮੋਹਨ ਸਿੰਘ ਕੁਝ ਹੋਰ ਹੀ ਜਾ ਕੇ ਜਿਹੜਾ ਆ ਉਹ ਦੱਸਦੇ ਰਹੇ ਆ। ਸੋ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਲੱਗਣੀ ਕਿਸੇ ਵੀ ਪੱਖ ਤੋਂ ਜਿਹੜੀ ਆ ਉਹ ਠੀਕ ਨਹੀਂ ਹੈਗੀ। ਇਹਦਾ ਹਰੇਕ ਸਿੱਖ ਨੂੰ ਜਿਹੜਾ ਆ ਉਹ ਵਿਰੋਧ ਕਰਨਾ ਚਾਹੀਦਾ ਆ ਤੇ ਇਹਨਾਂ ਦੀ ਜਿਹੜੀ ਤਸਵੀਰ ਆ ਉਹ ਨਹੀਂ ਲੱਗਣੀ ਚਾਹੀਦੀ। ਦੂਜੀ ਗੱਲ ਜਿਹੜੀ ਤੁਸੀਂ ਕਹਿ ਰਹੇ ਸੀ ਕਿ ਦਰਬਾਰ ਸਾਹਿਬ ਦੇ ਹਮਲੇ ਦੀਆਂ ਗੱਲਾਂ ਆਖੀਆਂ ਭਾਰਤੀ ਫੌਜ ਨੇ, ਇਹ ਇੱਕ ਪਾਸੇ ਤਾਂ ਪਾਕਿਸਤਾਨ ਦੀ ਹਕੂਮਤ, ਪਾਕਿਸਤਾਨ ਦੀ ਸਰਕਾਰ ਕਹਿ ਰਹੀ ਹੈ ਕਿ ਭਾਰਤੀ ਫੌਜ ਉਹ ਸ੍ਰੀ ਨਨਕਾਣਾ ਸਾਹਿਬ ਉੱਤੇ ਹਮਲਾ ਕਰਨਾ ਚਾਹੁੰਦੀ ਸੀ ਤੇ ਅਸੀਂ ਰੋਕਿਆ। ਦੂਜੇ ਪਾਸੇ ਭਾਰਤੀ ਫੌਜ ਕਹਿ ਰਹੀ ਹੈ ਕਿ ਪਾਕਿਸਤਾਨ ਫੌਜ ਜਿਹੜੀ ਆ ਉਹ ਦਰਬਾਰ ਸਾਹਿਬ ਉੱਤੇ ਹਮਲਾ ਕਰਨਾ ਚਾਹੁੰਦੀ ਸੀ ਤੇ ਅਸੀਂ ਰੋਕਿਆ। ਕਹਿਣ ਤੋਂ ਭਾਵ ਕਿ ਦੋਵੇਂ ਹੀ ਸਿੱਖਾਂ ਨੂੰ ਜਿਹੜਾ ਆ ਉਹ ਇਸ ਜੰਗ ਦੇ ਵਿੱਚ ਜਿਹੜਾ ਆ ਉਹ ਧੱਕਣਾ ਚਾਹੁੰਦੇ ਆ। ਜਿਹੜਾ ਆ ਪਾਕਿਸਤਾਨ ਉਹ ਸਿੱਖਾਂ ਦੇ ਨਾਲ ਨਹੀਂ ਲੜਨਾ ਚਾਹੁੰਦਾ, ਸਿੱਖਾਂ ਨੂੰ ਆਪਣੇ ਹੱਕ ਦੇ ਵਿੱਚ ਜਿਹੜਾ ਆ ਉਹ ਭੁਗਤਾਉਣਾ ਚਾਹੁੰਦਾ ਆ। ਤੇ ਜਿਹੜਾ ਭਾਰਤ ਆ ਉਹ ਸਿੱਖਾਂ ਦੇ ਬਗੈਰ ਨਹੀਂ ਲੜਨਾ ਚਾਹੁੰਦਾ। ਸੋ ਭਾਰਤ ਅਜਿਹੀਆਂ ਗੱਲਾਂ ਕਰ ਰਿਹਾ, ਭਾਰਤੀ ਫੌਜ, ਭਾਰਤੀ ਸਰਕਾਰ ਜਾਂ ਇੱਥੋਂ ਤੱਕ ਕਿ ਰਾਸ਼ਟਰੀ ਹਿੰਦੂ ਮੀਡੀਆ, ਕਿ ਕਿਸੇ ਤਰੀਕੇ ਦੇ ਨਾਲ ਸਿੱਖਾਂ ਦੇ ਵਿੱਚ ਮੁਸਲਮਾਨਾਂ ਅਤੇ ਪਾਕਿਸਤਾਨ ਪ੍ਰਤੀ ਜਿਹੜੀ ਨਫ਼ਰਤ ਆ, ਭੜਕਾਹਟ ਆ, ਉਹ ਪੈਦਾ ਕੀਤੀ ਜਾਵੇ। ਸੋ ਜਿੱਥੋਂ ਤੱਕ ਭਾਰਤੀ ਫੌਜ ਦੇ ਦਾਅਵਿਆਂ ਦੀ ਗੱਲ ਆ, ਭਾਰਤੀ ਫੌਜ ਦੇ ਦਾਅਵਿਆਂ ਦੀ ਤਾਂ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਬਿਆਨਾਂ ਨੇ ਜਿਹੜੀ ਫੂਕ ਆ ਉਹ ਕੱਢ ਦਿੱਤੀ ਹੋਈ ਆ।
ਤੇ ਹੁਣ ਫੌਜ ਦੇ ਮੁਖੀ ਨੇ ਖੁਦ ਵੀ ਜਿਹੜਾ ਆ ਯੂ ਟਰਨ ਲੈ ਲਿਆ ਹੋਇਆ ਕਿ ਅਸੀਂ ਉੱਥੇ ਕੋਈ ਜਿਹੜੀਆਂ ਡਿਫੈਂਸ ਗੰਨਾਂ ਆ ਉਹ ਉੱਥੇ ਫਿੱਟ ਜਿਹੜੀਆਂ ਨਹੀਂ ਕੀਤੀਆਂ, ਪਰ ਪਹਿਲਾਂ ਜਿਹੜੇ ਦਾਅਵੇ ਆ ਉਹ ਹੋਰ ਕੀਤੇ ਗਏ ਆ। ਦੇਖੋ, ਪਾਕਿਸਤਾਨ ਦੀ ਸਰਕਾਰ ਨੇ ਦਰਬਾਰ ਸਾਹਿਬ ਉੱਤੇ ਹਮਲਾ ਕਰਨਾ ਸੀ ਜਾਂ ਨਹੀਂ ਹਮਲਾ ਕਰਨਾ ਸੀ, ਉਹ ਤਾਂ ਇੱਕ ਵੱਖਰੀ ਗੱਲ ਆ ਨਾ। ਤੇ ਜੇਕਰ ਜਿੰਨੇ ਵੀ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਤੇ ਸਿੱਖਾਂ ਨੇ ਜਿਹੜਾ ਆ ਉਹ ਬਖਸ਼ਿਆ ਨਹੀਂ ਆ, ਚਾਹੇ ਉਹ ਅਬਦਾਲੀ ਹੋਵੇ, ਚਾਹੇ ਮੱਸਾ ਰੰਗੜ ਹੋਵੇ, ਚਾਹੇ ਇੰਦਰਾ ਗਾਂਧੀ ਹੋਵੇ, ਚਾਹੇ ਜਨਰਲ ਵੈਦਿਆ ਹੋਵੇ। ਤੇ ਜੇਕਰ ਹੋਰ ਵੀ ਕੋਈ ਦਰਬਾਰ ਸਾਹਿਬ ਵੱਲ ਮਾੜੀ ਨਿਗਾਹ ਦੇ ਨਾਲ ਦੇਖਣਾ ਚਾਹੇਗਾ ਤੇ ਫਿਰ ਸਿੱਖ ਬਖਸ਼ਣਗੇ ਨਹੀਂ। ਜਿਹੜੀ ਗੱਲ ਭਾਰਤੀ ਫੌਜ ਕਹਿ ਰਹੀ ਹੈ ਕਿ ਅਸੀਂ ਜਿਹੜਾ ਬਚਾਇਆ, ਇਹ ਕੌਣ ਹੁੰਦੇ ਆ ਬਚਾਉਣ ਵਾਲੇ? ਇਹਨਾਂ ਨੇ ਦਰਬਾਰ ਸਾਹਿਬ ਦੀ ਰਾਖੀ ਜਿਹੜੀ ਆ ਉਹ ਕਦੋਂ ਕਰਨੀ? ਜਦੋਂ ਜਦੋਂ ਵੀ ਦਰਬਾਰ ਸਾਹਿਬ ਉੱਤੇ ਹਮਲਾ ਹੋਇਆ, ਸਿੱਖਾਂ ਨੇ ਖੁਦ ਹੀ ਜਿਹੜੀ ਆ ਦਰਬਾਰ ਸਾਹਿਬ ਦੀ ਜਿਹੜੀ ਰਾਖੀ ਆ ਉਹ ਕੀਤੀ। ਤੇ ਪਾਕਿਸਤਾਨ ਨੇ ਤਾਂ 1965 ਦੀ ਜੰਗ ਵਿੱਚ, 1971 ਦੀ ਜੰਗ ਵਿੱਚ, 1999 ਦੀ ਕਾਰਗਿਲ ਜੰਗ ਦੇ ਵਿੱਚ ਵੀ ਦਰਬਾਰ ਸਾਹਿਬ ਵੱਲ ਜਿਹੜੀ ਕਹਿ ਰਹੀ ਅੱਖ ਨਾਲ ਨਹੀਂ ਸੀ ਵੇਖਿਆ, ਹਮਲਾ ਜਿਹੜਾ ਨਹੀਂ ਕੀਤਾ। ਪਾਕਿਸਤਾਨ ਦੀ ਫੌਜ ਖੁਦ ਕਹਿ ਰਹੀ ਹੈ ਕਿ ਦਰਬਾਰ ਸਾਹਿਬ ਦੇ ਹਮਲੇ ਬਾਰੇ ਅਸੀਂ ਸੋਚ ਵੀ ਨਹੀਂ ਸਕਦੇ। ਸੋ ਉਹਨਾਂ ਦਾ ਪੰਗਾ ਸਿੱਖਾਂ ਦੇ ਨਾਲ ਥੋੜ੍ਹੀ ਹੈ, ਦਰਬਾਰ ਸਾਹਿਬ ਦੇ ਨਾਲ ਥੋੜ੍ਹੀ ਹੈ। ਉਹਨਾਂ ਦਾ ਪੰਗਾ ਤਾਂ ਭਾਰਤ ਸਰਕਾਰ ਦੇ ਨਾਲ, ਮੋਦੀ ਸਰਕਾਰ ਦੇ ਨਾਲ, ਫੌਜ ਦੇ ਨਾਲ। ਜੇਕਰ ਉਹਨਾਂ ਨੇ ਹਮਲਾ ਕਰਨਾ ਹੋਊਗਾ ਤਾਂ ਉਹ ਭਾਰਤੀ ਪਾਰਲੀਮੈਂਟ ਉੱਤੇ ਕਰ ਸਕਦੇ ਆ, ਕਿਸੇ ਮੰਦਿਰ ਦੇ ਉੱਤੇ ਵੀ ਕਰ ਸਕਦੇ ਆ। ਸਿੱਖਾਂ ਦੇ ਨਾਲ ਪੰਗਾ ਲੈ ਕੇ ਉਹ ਸਿੱਖਾਂ ਨੂੰ ਆਪਣੇ ਵਿਰੋਧ ਦੇ ਵਿੱਚ ਜਿਹੜਾ ਉਹ ਕਿਉਂ ਕਰਨਗੇ? ਤੇ ਜਿਹੜੀ ਗੱਲ ਫੌਜ ਕਹਿ ਰਹੀ ਹੈ ਕਿ ਅਸੀਂ ਬਚਾਇਆ, ਤੁਸੀਂ ਦੱਸੋ ਕਿ ਜਿਸ ਫੌਜ ਨੇ ਖੁਦ ਦਰਬਾਰ ਸਾਹਿਬ ਉੱਤੇ 4 ਵਾਰੀ ਹਮਲੇ ਕੀਤੇ ਹੋਣ ਤੇ ਉਹ ਫੌਜ ਦਰਬਾਰ ਸਾਹਿਬ ਨੂੰ ਜਿਹੜਾ ਕਿਵੇਂ ਬਚਾ ਸਕਦੀ? ਪਹਿਲਾ ਹਮਲਾ 1955 ਦੇ ਵਿੱਚ 3-4 ਜੁਲਾਈ 1955 ਨੂੰ ਭਾਰਤੀ ਪੁਲਿਸ ਨੇ, ਫੌਜ ਨੇ ਦਰਬਾਰ ਸਾਹਿਬ ਉੱਤੇ ਕੀਤਾ, ਜਦੋਂ ਪੰਜਾਬੀ ਸੂਬਾ ਮੋਰਚਾ ਲੱਗਾ ਸੀ, ਨਹਿਰੂ ਨੇ ਹਮਲਾ ਕਰਾਇਆ। ਦੂਜਾ ਹਮਲਾ 1984 ਦੇ ਵਿੱਚ ਕੀਤਾ ਗਿਆ, ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕੀਤਾ ਗਿਆ, ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਲੁੱਟਿਆ, ਤੋਸ਼ਾਖਾਨਾ ਸਾੜਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਉੱਤੇ ਜਿਹੜੀਆਂ ਗੋਲੀਆਂ ਆ ਉਹ ਚਲਾਈਆਂ ਗਈਆਂ। ਇਸੇ ਤਰ੍ਹਾਂ ਤੀਜਾ ਹਮਲਾ ਜਿਹੜਾ ਆ ਉਹ 30 ਅਪ੍ਰੈਲ 1986 ਨੂੰ ਜਿਹੜਾ ਆ ਉਹ ਕੀਤਾ ਜਾਂਦਾ। ਚੌਥਾ ਹਮਲਾ ਜਿਹੜਾ ਆ 9 ਮਈ 1988 ਦੇ ਵਿੱਚ ਕੀਤਾ ਜਾਂਦਾ ਆ, ਭਾਰਤ ਸਰਕਾਰ ਵੱਲੋਂ ਹਮਲਾ ਕੀਤਾ ਜਾਂਦਾ। ਹਾਲੇ ਵੀ ਇਹ ਟਲਦੇ ਨਹੀਂ। 18 ਦਸੰਬਰ 2021 ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਬੇਅਦਬੀ ਕਰਵਾਉਣ ਦੇ ਜਿਹੜੇ ਯਤਨ ਆ ਉਹ ਡੀਪ ਸਟੇਟ ਦੇ ਵੱਲੋਂ, ਭਾਰਤੀ ਡੀਪ ਸਟੇਟ ਦੇ ਵੱਲੋਂ ਜਿਹੜੇ ਆ ਉਹ ਕੀਤੇ ਜਾ ਰਹੇ। ਜਿਸ ਫੌਜ ਨੇ ਖੁਦ ਦਰਬਾਰ ਸਾਹਿਬ ਉੱਤੇ ਹਮਲੇ ਕੀਤੇ ਹੋਣ, ਸੋ ਇਹ ਦਾਅਵੇ ਕਿਵੇਂ ਕਰ ਸਕਦੀ ਕਿ ਅਸੀਂ ਜਿਹੜਾ ਆ ਫੌਜ ਨੇ ਦਰਬਾਰ ਸਾਹਿਬ ਨੂੰ ਬਚਾਇਆ? ਫੌਜ ਦਰਬਾਰ ਸਾਹਿਬ ਨੂੰ ਤਬਾਹ ਤਾਂ ਕਰ ਸਕਦੀ ਹੈ, ਜਿਵੇਂ ਅਕਾਲ ਤਖਤ ਸਾਹਿਬ ਨੂੰ ਢਾਹ ਦਿੱਤਾ ਸੀ, ਪਰ ਇਹ ਬਚਾ ਕਦੇ ਵੀ ਨਹੀਂ ਸਕਦੇ। ਅੱਜ ਵੀ ਮੰਗੂ ਮੱਠ ਵਰਗੇ, ਗਿਆਨ ਗੋਦੜੀ ਵਰਗੇ ਜਿਹੜੇ ਸਾਡੇ ਕਿੰਨੇ ਗੁਰਦੁਆਰੇ ਆ ਜਿਹੜੇ ਭਾਰਤ ਸਰਕਾਰ ਨੇ ਜਿਹੜੇ ਆ ਉਹ ਢਾਏ ਹੋਏ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋ ਰਹੀਆਂ, ਬੰਦੀ ਸਿੱਖਾਂ ਨੂੰ ਜਿਹੜਾ ਰਿਹਾ ਆ ਉਹ ਨਹੀਂ ਕੀਤਾ ਜਾ ਰਿਹਾ। ਜਿਹੜਾ ਵੀ ਸਿੱਖ ਆਪਣੇ ਧਰਮ ਦੀ ਗੱਲ ਕਰਦਾ, ਸਿੱਖੀ ਸਿਧਾਂਤਾਂ ਦੀ ਗੱਲ ਕਰਦਾ, ਕਿਸੇ ਉੱਤੇ NSA ਲਾ ਦਿੱਤੀ ਜਾਂਦੀ, ਕਿਸੇ ਉੱਤੇ UAPA ਲਾ ਦਿੱਤੀ ਜਾਂਦੀ, ਗਨ ਕਲਚਰ ਨੂੰ ਪ੍ਰਮੋਟ ਕਰਨ ਦੇ ਕੇਸ ਪਾਏ ਜਾ ਰਹੇ ਆ, ਹੇਟ ਸਪੀਚ ਦੇ ਜਿਹੜੇ ਕੇਸ ਆ ਉਹ ਸਿੱਖਾਂ ਦੇ ਉੱਤੇ ਜਿਹੜੇ ਆ ਉਹ ਪਾਏ ਜਾ ਰਹੇ ਆ, ਦੇਸ਼ ਧਰੋਹ ਦੇ ਜਿਹੜੇ ਕੇਸ ਆ ਉਹ ਪਾਏ ਜਾ ਰਹੇ ਆ। ਸੋ ਭਾਰਤ ਸਰਕਾਰ ਤਾਂ ਖੁਦ ਸਿੱਖੀ ਅਤੇ ਸਿੱਖਾਂ ਉੱਤੇ ਹਮਲੇ ਕਰ ਰਹੀ ਹੈ, ਤੇ ਇਹ ਕਿਵੇਂ ਕਹਿ ਸਕਦੇ ਆ ਕਿ ਇਹਨਾਂ ਨੇ ਦਰਬਾਰ ਸਾਹਿਬ ਨੂੰ ਬਚਾਇਆ?
ਸੋ ਇਹ ਲੋਕ ਦਰਬਾਰ ਸਾਹਿਬ ਨੂੰ ਬਚਾਉਣ ਵਾਲਿਆਂ ਵਿੱਚੋਂ ਨਹੀਂ ਆ, ਇਹ ਤਾਂ ਦਰਬਾਰ ਸਾਹਿਬ ਨੂੰ ਢਾਉਣ ਵਾਲਿਆਂ ਦੇ ਵਿੱਚੋਂ ਆ। ਇਹ ਉਹੀ ਭਾਜਪਾ ਆ ਜਿਹੜੀ ਕਹਿੰਦੀ ਸੀ ਕਿ ਦਰਬਾਰ ਸਾਹਿਬ ਉੱਤੇ ਹਮਲਾ ਤਾਂ 6 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ। ਇਹ ਉਹੀ ਭਾਜਪਾ ਆ ਮੋਦੀ ਸਰਕਾਰ ਜਿਹੜੀ ਕਹਿੰਦੀ ਸੀ, ਅਡਵਾਨੀ ਵਰਗੇ ਇੰਦਰਾ ਗਾਂਧੀ ਨੂੰ ਕਹਿੰਦੇ ਸਨ ਕਿ ਪੰਜਾਬ ਦੇ ਵਿੱਚ ਜਿਹੜੀ ਫੌਜ ਆ ਉਹ ਭੇਜੀ ਜਾਵੇ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਦੁਰਗਾ ਦੇਵੀ ਦਾ ਖਿਤਾਬ ਦਿੱਤਾ, ਸੰਤ ਜਰਨੈਲ ਸਿੰਘ ਨੂੰ ਭਸਮਾਸੁਰ ਰਾਖਸ਼ ਇਹਨਾਂ ਨੇ ਜਿਹੜਾ ਆ ਉਹ ਆਖਿਆ। ਸੋ ਇਹ ਲੋਕਾਂ ਤੋਂ ਹਮੇਸ਼ਾ ਸਿੱਖ ਪੰਥ ਨੂੰ ਜਿਹੜਾ ਸੁਚੇਤ ਆ ਉਹ ਰਹਿਣਾ ਚਾਹੀਦਾ ਆ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਵਾਲਿਆਂ ਦਾ ਬਹੁਤ ਧੰਨਵਾਦ, ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ ਵਨ ਇੰਡੀਆ ਪੰਜਾਬੀ।